babushahi times ਸਭ ਦਾ ਸਵਾਗਤ ਹੈ। ਇੱਕ ਪਾਸੇ ਅਕਾਲੀ ਦਲ ਦੀ ਗੱਲ ਕਰੀਏ ਜਾਂ ਪੰਥਕ ਸਿਆਸਤ ਦੀ ਗੱਲ ਕਰੀਏ ਤਾਂ ਲਗਾਤਾਰ ਉਥਲ-ਪੁਥਲ ਜਾਰੀ ਹੈ। ਕਾਫੀ ਪਿਛਲੇ ਦਿਨਾਂ ਤੋਂ ਕਹਿ ਲਓ ਜਾਂ ਮਹੀਨਿਆਂ ਤੋਂ ਕਹਿ ਲਓ ਤਾਂ ਕਾਫੀ ਡਿਵੈਲਪਮੈਂਟਸ ਹੋ ਰਹੀਆਂ ਨੇ, ਨਵੀਆਂ ਖਬਰਾਂ ਰੋਜ਼ ਆਉਂਦੀਆਂ ਨੇ। ਤੇ ਦੂਜੇ ਪਾਸੇ ਸੁਖਬੀਰ ਬਾਦਲ ਜਿਹੜੇ ਕਿ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਆਪਣੇ ਨਿੱਜੀ ਜਿਹੜੇ ਉਹਨਾਂ ਦੇ ਫੰਕਸ਼ਨਸ ਚੱਲ ਰਹੇ ਸੀ ਘਰ ਦੇ, ਉਹਨਾਂ ਦੀ ਧੀ ਦਾ ਵਿਆਹ ਹੋਇਆ ਤੇ ਉਸ ਸਮਾਗਮ ਜਿਹੜੇ ਸੀਗੇ ਜਾਂ ਪਾਰਟੀ ਜਿਹੜੀ ਰੱਖੀ ਗਈ ਸੀਗੀ ਵਿਆਹ ਦੀ, ਤਾਂ ਉੱਥੇ ਕਾਫੀ ਭਰਵੀਂ ਆਮਦ ਹੋਈ ਹੈ ਸਿਆਸੀ ਨੇਤਾਵਾਂ ਦੀ, ਉਹ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੰਨੇ ਜਿਹੜੇ ਲੀਡਰ ਪਹੁੰਚ ਰਹੇ ਨੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ, ਉਹਦੇ ਕੀ ਅਰਥ ਨੇ, ਉਹ ਕੀ ਇੰਡੀਕੇਟ ਕਰ ਰਿਹਾ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ baljitballi ਜਿਹੜੇ babushahi network ਦੇ ਐਡੀਟਰ ਨੇ, ਉਹ ਮੌਜੂਦ ਨੇ। ਤੇ ਅੱਜ ਸੁਖਬੀਰ ਬਾਦਲ ਦੀ ਧੀ ਦੀ ਰਿਸੈਪਸ਼ਨ ਪਾਰਟੀ ਸੀ, ਉਸ 'ਚ baljitballi ਜਿਹੜੇ ਨੇ ਉਹ ਵੀ ਸ਼ਾਮਿਲ ਹੋਏ ਸੀਗੇ, ਅਟੈਂਡ ਕਰਕੇ ਆਏ ਨੇ ਤੇ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਬਾਰੇ ਵੀ ਗੱਲਬਾਤ ਕਰਾਂਗੇ। ਬੱਲੀ ਸਾਹਿਬ, ਲਗਾਤਾਰ ਅਕਾਲੀ ਦਲ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜੋ ਕੁਛ ਵੀ ਪਿਛਲੇ ਦਿਨੀ ਹੋਇਆ, ਤੇ ਹੁਣ ਸੁਖਬੀਰ ਬਾਦਲ ਦੀ ਧੀ ਦੇ ਵਿਆਹ ਦੀਆਂ ਜਿਹੜੀਆਂ ਚਰਚਾਵਾਂ ਆਮ ਤੌਰ ਤੇ ਉਹ ਲੋਕਾਂ ਚੱਲ ਰਹੀਆਂ ਨੇ, ਤੇ ਅੱਜ ਰਿਸੈਪਸ਼ਨ ਤੇ ਵੀ ਜਿਵੇਂ ਵਿਆਹ ਆਪਾਂ ਦੇਖਿਆ ਦਿੱਲੀ ਸੀ, ਅੱਜ ਚੰਡੀਗੜ੍ਹ ਪ੍ਰੋਗਰਾਮ ਸੀਗਾ ਤੇ ਕਾਫੀ ਨੇਤਾ ਨੇਤਾਵਾਂ ਨੇ ਸ਼ਮੂਲੀਅਤ ਕੀਤੀ ਹੈ, ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉਹ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਦੱਸੋ।
ਦੇਖੋ, ਅੱਜ ਪਹਿਲਾਂ ਇਹਨਾਂ ਦੇ ਤਿੰਨ ਫੰਕਸ਼ਨ ਕੀਤੇ ਨੇ ਉਹਨਾਂ ਨੇ।
ਹੂੰ
ਇੱਕ ਪਹਿਲਾਂ ਆਪਣੇ ਬਾਦਲ ਪਿੰਡ 'ਚ ਕੀਤਾ ਸੀ ਅਕਾਲੀ ਵਰਕਰਾਂ ਵਾਸਤੇ, ਫਿਰ ਦਿੱਲੀ ਸੀਗਾ ਬਾਰਾਂ ਤਰੀਕ ਨੂੰ ਵਿਆਹ ਸੀ ਜਿਸ ਦਿਨ, ਉਸ ਦਿਨ ਦਿੱਲੀ ਦੇ ਬਹੁਤ ਸਾਰੇ ਨੇ ਜਿਹੜੇ ਵੱਖ-ਵੱਖ ਜਿਹੜੇ ਧਾਰਮਿਕ ਖੇਤਰ ਦੇ, ਸਮਾਜਿਕ ਖੇਤਰ ਦੇ, ਸਿਆਸੀ ਖੇਤਰ ਦੇ ਜਾਂ ਪਰਿਵਾਰਕ, ਉਹ ਉੱਥੇ ਬੁਲਾਏ ਸੀ।
ਹੂੰ ਜੀ,
ਤੇ ਸਤਾਰਾਂ ਫਰਵਰੀ ਨੂੰ ਚੰਡੀਗੜ੍ਹ ਸੀਗਾ ਜਿਹੜਾ ਉੱਥੇ ਵੀ ਸਮਾਗਮ ਜਿਹੜਾ ਮਤਲਬ ਸੈਲੀਬ੍ਰੇਸ਼ਨ ਸੀ ਵਿਆਹ ਦੀ।
ਜੀ,
ਵਿਆਹ ਤਾਂ ਹੋ ਚੁੱਕਿਆ ਪਹਿਲਾਂ, ਤੇ ਉਹਦੇ ਰਿਸੈਪਸ਼ਨ ਟਾਈਪ ਜਿਵੇਂ ਹੁੰਦਾ ਨਾ, ਇਸ ਤਰ੍ਹਾਂ ਦਾ ਸੀ।
ਹੂੰ ਬਿਲਕੁਲ
ਤੇ ਬਹੁਤ ਵੱਡਾ ਜਗ੍ਹਾ ਹੈਗੀ ਸੀ ਉੱਥੇ, ਖੁੱਲ੍ਹੇ ਪੰਡਾਲ ਸੀ ਤੇ ਗਿਣਤੀ ਵੀ ਬਹੁਤ ਸੀ, ਵੱਡੀ ਗਿਣਤੀ ਸੀ। ਤੇ ਇਸ ਸਮਾਗਮ ਦੇ ਵਿੱਚ ਜਿਹੜਾ ਹੈ ਉਹ ਕੁਛ ਵੈਸੇ ਤਾਂ ਧਾਰਮਿਕ, ਸਮਾਜਿਕ, ਰਾਜਨੀਤਿਕ ਤੇ ਈਵਨ ਮੀਡੀਆ ਦੇ ਵੀ ਬੜੇ ਅਹਿਮ ਜਿਹੜੇ ਆਏ ਹੋਏ ਸੀਗੇ, ਵੱਖ-ਵੱਖ ਅਦਾਰਿਆਂ ਦੇ ਜਿਹੜੇ ਐਡੀਟਰ ਤੇ ਸੀ।
ਹੂੰ ਜੀ,
ਤੇ ਪਰ ਉਹਦੇ ਵਿੱਚੋਂ ਕੁਛ ਜਿਹੜੀ ਸਿਆਸੀ ਨੇਤਾਵਾਂ ਦੀ ਆਮਦ ਸੀ, ਉਹਦੇ 'ਚ ਕੁਛ ਉੱਘੜਵੇਂ ਪੱਖ ਹੈਗੇ ਜਿਹੜੇ ਰੜਕਵੇਂ ਸੀਗੇ।
ਹੂੰ ਬਿਲਕੁਲ ਹੂੰ ਹੂੰ
ਤੇ ਮਿਸਾਲ ਦੇ ਤੌਰ ਤੇ ਜਿਵੇਂ ਕੌਣ ਕੌਣ ਕੌਣ, ਜਿਵੇਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਧਨਖੜ ਜੀ, ਉਹ ਉਹ ਆਏ।
ਹੂੰ
ਵਾਈਸ ਪ੍ਰੈਜ਼ੀਡੈਂਟ ਦਾ ਆਉਣਾ ਆਪਣੇ ਆਪ 'ਚ ਇੱਕ, ਤੇ ਉਹ ਬੀਜੇਪੀ ਦੇ ਲੀਡਰ ਨੇ ਸੀਨੀਅਰ, ਹੈ ਨਾ।
ਵੱਡੀ ਗੱਲ ਹੈ। ਹੂੰ
ਤੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ, ਹਿਮਾਚਲ ਦੇ ਮੁੱਖ ਮੰਤਰੀ ਕਾਂਗਰਸੀ ਨੇ ਉਹ ਵੀ।
ਹੂੰ ਹੂੰ ਬਿਲਕੁਲ।
ਜਿਹੜੇ ਨਾਇਬ ਸਿੰਘ ਸੈਣੀ ਉਹ ਆਏ ਨਹੀਂ ਅੱਜ, ਕੱਲ੍ਹ ਉਹ ਉਹ ਸੁਖਬੀਰ ਬਾਦਲ ਨੂੰ ਵਧਾਈ ਦੇ ਗਏ ਸੀ ਆਪ, ਉਹਨਾਂ ਨੇ ਆਪ ਹੀ ਇਹ ਗੱਲ ਇਜ਼ਹਾਰ ਵੀ ਕੀਤੀ।
ਹੂੰ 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 ਹੂੰ
ਉਹ ਵੀ ਬੀਜੇਪੀ ਦੇ ਲੀਡਰ ਨੇ ਸੀਨੀਅਰ। ਤੇ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਸੀਗੀ ਸਟੇਟ ਦੀ, ਉਹ ਕਾਫੀ ਉਹਦੇ 'ਚ ਸੀਗੇ, ਸੁਨੀਲ ਜਾਖੜ ਸੀਗੇ ਤੇ ਮਨੋਰੰਜਨ ਕਾਲੀਆ ਸੀ, ਤਰੁਣ ਚੁੱਘ ਸੀਗੇ, ਅਵਿਨਾਸ਼ ਖੰਨਾ ਸੀ, ਰਵਨੀਤ ਬਿੱਟੂ ਜਿਹੜੇ ਕਿ ਮਿਨਿਸਟਰ ਨੇ, ਉਹ ਵੀ ਆਏ ਬਕਾਇਦਾ, ਉਹ 'ਚ ਸ਼ਾਮਲ ਹੋਏ।
ਹੂੰ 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 ਬਿਲਕੁਲ। ਹੂੰ
ਤੇ ਸੋ ਬੀਜੇਪੀ ਦੀ ਲੀਡਰਸ਼ਿਪ ਲਗਭਗ ਕਾਫੀ ਸੀਗੇ ਜਿਹੜੇ ਮਤਲਬ ਪੰਜਾਬ ਦੇ ਸਟੇਟ, ਜਿਆਣੀ ਜਿਵੇਂ ਸੁਰਜੀਤ ਜਿਆਣੀ ਵੀ ਸੀ, ਸਾਂਪਲਾ ਸੀ, ਇਹ ਵੀ ਸੀਗੇ, ਸਾਂਪਲਾ ਵੀ ਸੀਗੇ।
ਹੂੰ ਅੱਛਾ।
ਤੇ ਮਤਲਬ ਹਾਜ਼ਰੀ ਉਹਨਾਂ ਦੀ ਰੜਕਵੀਂ ਸੀਗੀ ਬੀਜੇਪੀ ਦੀ, ਉੱਪਰ ਤੋਂ ਲੈ ਕੇ ਥੱਲੇ ਤੱਕ।
ਹੂੰ ਠੀਕ ਹੈ।
ਤੇ ਫਰੂਕ ਅਬਦੁੱਲਾ ਤੇ ਉਮਰ ਅਬਦੁੱਲਾ ਦੇ ਪਰਿਵਾਰ, ਬਾਦਲ ਪਰਿਵਾਰ ਨਾਲ ਪਹਿਲਾਂ ਦੇ ਸੰਬੰਧ ਹੈਗੇ ਸੀਗੇ, ਪਰ ਹਿਮਾਚਲ ਦੇ ਸੀਐਮ ਕਾਂਗਰਸ ਦੇ ਨੇ, ਫਿਰ ਵੀ ਆਏ ਉਹ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਕਾਂਗਰਸ ਲੀਡਰ ਵੀ ਸੀਗੇ, ਜਿਵੇਂ ਪਵਨ ਬਾਂਸਲ ਸੀ, ਵਿਜੇਂਦਰ ਸਿੰਗਲਾ ਸੀ, ਰਾਣਾ ਗੁਰਜੀਤ ਸੀ, ਬੀਬੀ ਭੱਠਲ ਸੀ, ਬਾਜਵਾ ਸੀ ਦੇ, ਰਾਜਾ ਵੜਿੰਗ ਨਹੀਂ ਮੈਨੂੰ ਨਜ਼ਰ ਆਏ ਕਿਤੇ, ਉਹ ਨਹੀਂ ਮੈਨੂੰ ਮੈਨੂੰ ਲੱਗਦਾ ਨਹੀਂ ਉਹ ਸ਼ਾਇਦ ਆਏ ਹੋਣ ਕਿਤੇ।
ਹੂੰ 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 ਹੂੰ
ਤੇ ਕਾਂਗਰਸੀ ਵੀ ਸੀਗੇ ਤੇ ਬੀਜੇਪੀ ਦੀ ਤਾਂ ਪ੍ਰੈਜ਼ੈਂਸ ਜੀ ਸੀਗੀ।
ਹੂੰ
ਤੇ ਬੀਜੇਪੀ ਦੀ ਪ੍ਰੈਜ਼ੈਂਸ ਦਿੱਲੀ ਵੀ ਸੀਗੀ।
ਠੀਕ ਹੈ।
ਦਿੱਲੀ ਦੇਖੋ, ਸਪੀਕਰ ਲੋਕ ਸਭਾ ਦੇ ਜਿਹੜੇ ਉਹ ਆਏ, ਉਹਨਾਂ ਦਾ ਆਉਣਾ ਆਪਣੇ ਆਪ 'ਚ ਲੋਕ ਸਭਾ ਸਪੀਕਰ ਹੀ ਹੈ ਨਾ, ਬਿਰਲਾ, ਓਮ ਬਿਰਲਾ।
ਹੂੰ ਹੂੰ ਬਹੁਤ ਵੱਡੀ ਗੱਲ। ਹੂੰ ਹੂੰ
ਤੇ ਰਵੀ ਪ੍ਰਕਾਸ਼ ਉਹਨਾਂ ਮਿਨਿਸਟਰ ਆਏ, ਪਿਊਸ਼ ਗੋਇਲ ਆਏ, ਨਿਤਿਨ ਗਡਕਰੀ ਆਏ ਤੇ ਅਨੁਰਾਗ ਠਾਕੁਰ ਸੀਗੇ।
ਹੂੰ
ਦਿੱਲੀ ਹੋਰ ਵੱਖ ਵੱਖ ਤਰ੍ਹਾਂ ਪਾਰਟੀਆਂ ਦੇ ਸੀ, ਪਰ ਬੀਜੇਪੀ ਦੇ ਇਹ ਲੀਡਰਸ਼ਿਪ ਦੇ ਚਿਹਰੇ ਕਾਫੀ ਜਾਣੇ ਪਛਾਣੇ ਚਿਹਰੇ ਹੈਗੇ ਸੀਗੇ, ਉੱਥੇ ਵੀ ਆਏ ਸੀ।
ਹੂੰ ਜੀ।
ਹੁਣ ਹਰਿਆਣੇ ਦੇ ਗਵਰਨਰ ਵੀ ਆਏ ਹੋਏ ਸੀਗੇ, ਹੁੱਡਾ, ਭੁਪਿੰਦਰ ਸਿੰਘ ਹੁੱਡਾ ਆਏ ਹੋਏ ਸੀਗੇ। ਰਜਿੰਦਰ ਗੁਪਤਾ ਜਿਹੜੇ ਕਿ ਟਰਾਈਡੈਂਟ ਗਰੁੱਪ ਦੇ ਚੇਅਰਮੈਨ ਨੇ, ਉਹ ਆਏ ਹੋਏ ਸੀ, ਉਹਨਾਂ ਦੇ ਨਾਲ ਉਹਨਾਂ ਦੇ ਐਮ ਡੀ ਸੀ ਦੀਪਕ ਨੰਦਾ। ਰਜਿੰਦਰ ਗੁਪਤਾ ਦਿੱਲੀ 'ਚ ਵੀ ਗਏ ਸੀਗੇ ਇੱਥੇ। ਲਾਲ ਸਿੰਘ ਕਾਂਗਰਸ ਦੇ ਲੀਡਰ ਜਿਹੜੇ ਹੈ, ਸੀਨੀਅਰ ਲੀਡਰ ਬਹੁਤ ਕਾਂਗਰਸ ਦੇ ਵੈਟਰਨ ਲੀਡਰ ਨੇ, ਉਹ ਵੀ ਆਏ ਹੋਏ ਸੀ। ਅਨਿਲ ਵਿਜ ਹਰਿਆਣੇ ਦੇ ਮਿਨਿਸਟਰ ਨੇ, ਉਹ ਵੀ ਬੀਜੇਪੀ ਦੇ ਸੀਨੀਅਰ ਲੀਡਰ ਨੇ, ਹਰਿਆਣੇ ਦੇ ਮਿਨਿਸਟਰ ਨੇ, ਉਹ ਆਏ ਹੋਏ ਸੀ। ਤੇ ਇਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਦਾ ਪਹਿਲਾਂ ਮੈਂ ਜ਼ਿਕਰ ਕਰ ਹੀ ਚੁੱਕਿਆ, ਬਾਜਵਾ ਆਏ ਹੋਏ ਸੀਗੇ। ਜਿਹੜੇ ਕਲਾਕਾਰ ਸੀ ਉਹਨਾਂ 'ਚ ਗੁਰਪ੍ਰੀਤ ਘੁੱਗੀ ਵੀ ਸੀ, ਗਿੱਪੀ ਗਰੇਵਾਲ ਸੀ, ਆਪਣੀ ਸਤਿੰਦਰ ਸੱਤੀ ਵੀ ਸੀਗੇ। ਸੋ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਬਹੁਤ ਬਹੁਤ ਸਾਰੇ ਜਿਹੜੇ ਲੋਕਾਂ ਦੇ ਵਿੱਚੋਂ ਪ੍ਰੋਮੀਨੈਂਟ ਸ਼ਖਸੀਅਤਾਂ ਜਿਹੜੇ ਜਿਹੜੀਆਂ ਇਹ ਕਹਿ ਲਓ ਕਿ ਪ੍ਰਮੁੱਖ ਸ਼ਖਸੀਅਤਾਂ, ਉਹ ਕਾਫੀ ਗਿਣਤੀ 'ਚ ਸੀਗੀਆਂ। ਕਾਂਗਰਸ ਦੇ ਆਏ, ਬੀਜੇਪੀ ਦੇ ਆਏ, ਪਰ ਆਮ ਆਦਮੀ ਪਾਰਟੀ ਜਿਹੜੀ ਹੈ, ਰੂਲਿੰਗ ਪਾਰਟੀ ਹੈ, ਉਸ ਦੇ ਨਹੀਂ ਨਜ਼ਰ ਆਏ।
ਰੂਲਿੰਗ ਪਾਰਟੀ ਹੈ,
ਸਿਰਫ ਕੁਲਵੰਤ ਸਿੰਘ ਜਿਹੜੇ ਮੋਹਾਲੀ ਦੇ ਐਮ ਐਲ ਏ ਨੇ, ਹੋ ਸਕਦਾ ਕੋਈ ਹੋਰ, ਮੈਨੂੰ ਹੁਣ ਖਿਆਲ ਨਹੀਂ, ਮਤਲਬ ਬਹੁਤੇ ਰੜਕਵੇਂ ਇਸ ਤਰ੍ਹਾਂ ਦੇ ਜਿਹੜੇ ਸੀਨੀਅਰ ਨੇਤਾ ਨੇ ਵੀ ਉਹ ਨਹੀਂ ਕੋਈ ਦਿਸੇ ਬਹੁਤੇ, ਉਸ ਤਰ੍ਹਾਂ ਦੀ ਹਾਜ਼ਰੀ ਨਹੀਂ ਲੱਗੀ ਉਹਨਾਂ ਦੀ ਸੀ। ਤੇ ਵੈਸੇ ਊਂ ਤਾਂ ਇਹਨਾਂ ਦੇ ਜਿਹੜੇ ਉਹ ਅੱਗੇ ਦੀ ਅੱਗੇ ਰਿਸ਼ਤੇਦਾਰ ਵੀ ਨੇ, ਬਾਬਾ ਗੁਰਿੰਦਰ ਸਿੰਘ, ਉਹਨਾਂ ਉਹ ਉਹ ਤਾਂ ਮੌਜੂਦ ਰਹੇ ਉੱਥੇ, ਉਹ ਦਿੱਲੀ ਵੀ ਗਏ ਸੀ, ਇੱਥੇ ਵੀ ਆਏ ਸੀਗੇ। ਤੇ ਉਹਦੇ ਨਾਲ ਇੱਕ ਜਿਹੜਾ ਮਾਹੌਲ ਸੀ, ਜਿਵੇਂ ਉਹ ਵਿਚਰ ਰਹੇ ਸੀ, ਮਿਲ ਗੁਲ ਰਹੇ ਸੀ ਬੀਜੇਪੀ ਵਾਲੇ, ਮਤਲਬ ਇਸ ਤਰ੍ਹਾਂ ਦਾ ਸੀਗਾ ਜਿਵੇਂ ਉਹਨਾਂ ਦੇ ਆਪਸੀ ਰਿਸ਼ਤੇ ਜਿਹੜੇ ਹੈ ਉਹ ਕੋਰਡੀਅਲ, ਜਿਵੇਂ ਵੀ ਆਪਸੀ ਮੇਲ ਜੋਲ ਵਾਲੇ, ਮਤਲਬ ਕੋਈ ਉਹਨਾਂ 'ਚ ਜਿਵੇਂ ਜਿਹੜੇ ਐਂ ਕਹਿ ਲਓ ਕਿ ਨਿੱਘੇ ਰਿਸ਼ਤੇ, ਮਤਲਬ ਉਹਨਾਂ ਦਾ ਮੇਲ ਜੋਲ ਤੋਂ ਇਸ ਤਰ੍ਹਾਂ ਹੁੰਦਾ ਵੀ ਸਮਾਜਿਕ ਰਿਸ਼ਤੇ ਤੁਹਾਡੇ ਜਿਹਦੇ ਆ। ਤੇ ਉੱਥੋਂ ਸਵਾਲ ਉੱਠਣੇ ਸ਼ੁਰੂ ਵੀ ਕੀ ਇਹ ਸਿਰਫ ਇੱਥੋਂ ਤੱਕ ਹੀ ਸੀਮਿਤ ਰਹਿਣਗੇ, ਵੀ ਦਿੱਲੀ ਵੀ ਮਿਲੇ ਸੀ, ਤੇ ਕੀ ਇਹ ਕਿਸੇ ਕੋਈ ਰਾਹ ਤਾਂ ਨਹੀਂ ਖੋਲ ਕੇ ਨੇ ਗੱਲਬਾਤ ਵਾਸਤੇ? ਉੱਥੋਂ ਤਾਂ ਇਹ ਸਵਾਲ ਉੱਠ ਰਹੇ ਹੈ।
ਅੱਛਾ, ਕਿਸ ਤਰ੍ਹਾਂ ਦਾ ਜਿਵੇਂ ਤੁਸੀਂ ਦੱਸਿਆ ਕਿ ਗੱਲਬਾਤ ਤੋਂ ਐਂ ਲੱਗ ਰਿਹਾ ਸੀਗਾ ਕਿ ਬੜਾ ਚੰਗੇ ਮਾਹੌਲ 'ਚ ਮਿਲ ਜੁਲ ਰਹੇ ਸੀਗੇ, ਪਰ ਫਿਰ ਵੀ ਇੰਨੀ ਵੱਡੀ ਹਾਜ਼ਰੀ ਜਿਹੜੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੀਜੇਪੀ ਦੇ ਲੀਡਰਸ ਦੀ ਸਪੈਸ਼ਲੀ ਦੇਖੀ ਗਈ ਹੈ, ਚਾਹੇ ਦਿੱਲੀ ਹੋਵੇ ਇੱਥੇ ਹੋਵੇ। ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਇੰਡੀਕੇਸ਼ਨਸ ਮਿਲਦੇ ਰਹੇ ਨੇ, ਸਪੈਸ਼ਲੀ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ ਉਸ ਤੋਂ ਪਹਿਲਾਂ ਵੀ, ਉਦੋਂ ਵੀ ਐਂ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਸਮਝੌਤਾ ਹੋ ਸਕਦਾ, ਦੁਬਾਰਾ ਅਲਾਇੰਸ ਹੋ ਸਕਦਾ, ਪਰ ਲਾਸਟ ਦੇ ਵਿੱਚ ਫਿਰ ਸੁਨੀਲ ਜਾਖੜ ਨੇ ਪੋਸੀਬਿਲਿਟੀ ਜਿਹੜੀ ਸੀਗੀ ਰੂਲ ਆਊਟ ਕੀਤੀ ਸੀ। ਤੇ ਹੁਣ ਦੁਬਾਰਾ ਇਸ ਤਰ੍ਹਾਂ ਦਾ ਇੱਕ ਉਮੀਦ ਜਿਹੜੀ ਜਾਗੀ ਹੈਗੀ ਹੈ, ਇਸ ਵਾਰ ਕੀ ਫਰਕ ਨਜ਼ਰ ਆ ਰਿਹਾ, ਕਿ ਇਸ ਤਰ੍ਹਾਂ ਦੇ ਨਾਲ ਲੱਗ ਰਿਹਾ?
ਦੇਖੋ, ਇਸ ਤਰ੍ਹਾਂ ਹੈ ਵੀ ਉਹ ਇਹੋ ਜਿਹੇ ਮੌਕੇ ਤੇ ਰਾਜਨੀਤਿਕ ਗੱਲ ਤਾਂ ਹੁੰਦੀ ਨਹੀਂ ਕੋਈ। ਤੇ ਹੁਣ ਜਿਵੇਂ ਦੇਖੋ ਇੱਧਰੋਂ ਕਾਂਗਰਸ ਦੇ ਵਿੱਚੋਂ ਡਿੰਪਾ ਵੀ ਆਏ ਸੀ ਜਿਹੜੇ ਉਹਨਾਂ ਦੇ ਸਾਬਕਾ ਐਮਪੀ, ਤੇ ਹੋਰ ਵੀ ਸੀਗੇ, ਮਤਲਬ ਜਿਹੜੇ ਕਾਂਗਰਸੀ ਨੇਤਾ ਕੋਈ ਹੋਰ ਵੀ ਸੀਗੇ, ਤੇ ਅਕਾਲੀ ਦਲ ਦੇ ਤਾਂ ਸੀਗੇ ਹੀ ਸੀਗੇ ਸੀਨੀਅਰ ਨੇਤਾ ਅਕਾਲੀ ਦਲ, ਪਰ ਧਾਮੀ ਨਹੀਂ ਸੀਗੇ ਕਿਉਂਕਿ ਉਹ ਅੱਜ ਆਪਣੇ ਉਧਰ ਬਿਜ਼ੀ ਸੀਗੇ, ਅਸਤੀਫੇ 'ਚ ਧਾਮੀ ਨਹੀਂ ਸੀਗੇ। ਤੇ ਜਥੇਦਾਰ ਜਿਹੜੇ ਉਹ ਰਣਜੀਤ ਸਿੰਘ, ਜਥੇਦਾਰ ਰਣਜੀਤ ਸਿੰਘ ਜਿਹੜੇ ਪਟਨਾ ਸਾਹਿਬ ਦੇ ਸੀ ਉਹ ਸੀ, ਜਾਂ ਬੰਗਲਾ ਸਾਹਿਬ ਵਾਲੇ ਵੀ ਸੀਗੇ ਉਹਨਾਂ ਤੋਂ, ਤੇ ਦੂਸਰੇ ਜਿਹੜੇ ਜਥੇਦਾਰ ਅਕਾਲ ਤਖਤ ਜਾਂ ਜਿਹੜੇ ਕੋਈ ਤੇ ਬਾਗੀ ਅਕਾਲੀ ਧੜੇ ਚੋਂ ਕੋਈ ਨਹੀਂ ਸੀਗਾ, ਇਹ ਵੀ ਹੈ।
ਦਮਦਮਾ ਸਾਹਿਬ ਨਹੀਂ ਹੈ। ਹੂੰ
ਮਤਲਬ ਮੈਂ ਤਾਂ ਵੀ ਦੇਖੋ ਵੀ ਉਹਨਾਂ ਦਾ ਭਾਵੇਂ ਕਹਿਣ ਨੂੰ ਨਹੀਂ ਹੁੰਦਾ ਵੀ ਸਾਡਾ ਸ਼ਿਸ਼ਟਾਚਾਰ ਹੈ, ਪਰ ਉਹਦਾ ਸਿਆਸੀ ਮੀਨਿੰਗ ਹੈਗੇ ਨੇ, ਜੁੜੇ ਹੋਏ ਨੇ।
ਹੂੰ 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 ਹੂੰ
ਇਹਦਾ ਮਤਲਬ ਦੇਖੋ ਜਿਹੜੇ ਆਮ ਆਦਮੀ ਪਾਰਟੀ ਵਾਲਿਆਂ ਨਾਲ ਸੰਬੰਧ ਨਹੀਂ ਹੈਗੇ, ਠੀਕ ਹੈ ਨਾ, ਸੋਸ਼ਲ ਸੰਬੰਧ, ਇਹਦਾ ਮਤਲਬ ਸਮਾਜਿਕ ਸੰਬੰਧ ਵੀ ਕੁੜੱਤਣ ਭਰਿਆ ਨਹੀਂ ਹੈਗੇ ਇਹਦੇ।
ਹੂੰ ਨਹੀਂ ਕੁੜੱਤਣ ਨੇ, ਬਿਲਕੁਲ ਬਿਲਕੁਲ।
ਤੇ ਕਾਂਗਰਸੀਆਂ ਨਾਲ ਹੈਗੇ ਨੇ, ਕਾਂਗਰਸੀ ਆਏ ਤੇ ਬੀਜੇਪੀ ਵਾਲੇ ਤਾਂ ਤੁਹਾਨੂੰ ਮੈਂ ਦੱਸ ਹੀ ਦਿਆਂ।
ਹੂੰ ਹੂੰ ਹੂੰ
ਤਾਂ ਉਹਦੇ ਚੋਂ ਕਿਤੇ ਨਾ ਕਿਤੇ ਦੇਖੋ ਗੱਲਾਂ ਕਿਵੇਂ ਹੁੰਦੀਆਂ ਨੇ ਜਾਂ ਰਾਹ ਕਿਵੇਂ ਖੁੱਲ੍ਹਦੇ ਹੁੰਦੇ ਆ ਸਿਆਸੀ ਗੱਠਜੋੜ ਵਾਸਤੇ, ਸਿਆਸੀ ਉਹ ਇਸ ਤਰ੍ਹਾਂ ਹੀ ਹੁੰਦੇ ਆ ਨਾ, ਜਦੋਂ ਮੇਲ ਜੋਲ 'ਚ ਹੁੰਦੇ ਆ।
ਹੂੰ ਹੂੰ ਹੂੰ
ਜੇ ਤੁਹਾਡਾ ਮਿਲਣਾ ਜੁਲਣੇ 'ਚ ਤੁਹਾਨੂੰ ਰੁਕਾਵਟ ਨਹੀਂ ਹੈ ਤੇ ਫੇਰ ਅੱਗੇ ਸਿਆਸੀ ਗੱਲ ਤੁਰ ਵੀ ਪੈਂਦੀ ਹੁੰਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਜਿਹੜੀ ਲੀਡਰਸ਼ਿਪ ਇਹ ਜਿਹੜੀ ਪੰਜਾਬ ਦੀ ਲੀਡਰਸ਼ਿਪ ਤਾਂ ਪਹਿਲਾਂ ਵੀ ਇਸ ਗੱਲ ਦੇ ਹੱਕ 'ਚ ਹੀ ਸੀ ਵੀ ਵੀ ਅਲਾਇੰਸ ਹੋਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ।
ਤੇ ਜਿਹੜੀਆਂ ਲੋਕ ਸਭਾ ਚੋਣਾਂ ਦੇ ਨਤੀਜੇ ਨੇ ਉਹ ਇਹ ਸਾਫ਼ ਹੀ ਦੱਸਦੇ ਆ ਵੀ ਜੇ ਦੋ ਪਾਰਟੀਆਂ ਇਕੱਠੀਆਂ ਹੁੰਦੀਆਂ ਤਾਂ ਇਹਦੇ ਨਤੀਜੇ ਕੁਝ ਹੋਰ ਹੋਣੇ ਸੀ, ਠੀਕ ਹੈ ਨਾ।
ਹੂੰ ਕੁਛ ਹੋਰ ਹੋਣੇ ਸੀ, ਬਿਲਕੁਲ। ਹੂੰ
ਉਹ ਕਾਰਨ ਕੀ ਸੀਗੇ ਕਦੋਂ ਉਹਨਾਂ ਦਾ ਨਹੀਂ ਟੁੱਟਿਆ, ਨਹੀਂ ਅਲਾਇੰਸ ਹੋਇਆ, ਉਹ ਹੋਰ ਗੱਲ ਸੀ।
ਹੂੰ
ਪਰ ਦੋਨੇ ਪਾਰਟੀਆਂ ਦੇ ਜਿਹੜੇ ਹੇਠਾਂ ਸਾਰੇ ਇਹ ਕਹਿੰਦੇ ਨੇ, ਉਹ ਮਲੂਕੇ ਹੋਰੀ ਖੁੱਲ੍ਹ ਕੇ ਕਹੀ ਜਾਂਦੇ ਨੇ ਵੀ ਜੇ ਅਲਾਇੰਸ ਨਹੀਂ ਹੁੰਦਾ ਤਾਂ ਫਿਰ ਉਹ ਨਹੀਂ, ਕੁਛ ਨਹੀਂ ਬਣਦਾ, ਮਤਲਬ ਇੱਥੋਂ ਤੱਕ ਬਾਕੀ ਹੋਰ ਵੀ।
ਹੂੰ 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 ਹੂੰ
ਅੱਛਾ, ਹੁਣ ਰਵਨੀਤ ਬਿੱਟੂ ਦਾ ਆਉਣਾ ਇੱਥੇ ਆਪਣੇ ਆਪ 'ਚ, ਉੱਥੇ ਉਹਨਾਂ ਦੇ ਸੀਨੀਅਰ ਦੂਜੇ ਮੰਤਰੀਆਂ ਦਾ ਜਾਣਾ, ਵਾਈਸ ਪ੍ਰੈਜ਼ੀਡੈਂਟ ਦਾ ਆਉਣਾ, ਆਪਣੇ ਆਪ 'ਚ ਇਹ ਇਹ ਇੱਕ ਇਹ ਹੈ ਨਾ ਕਿ ਅਕਾਲੀ ਬੀਜੇਪੀ ਨੇਤਾਵਾਂ ਦੇ ਰਿਸ਼ਤੇ ਜਿਹੜੇ ਆਪਸ 'ਚ ਸੁਖਾਵੇਂ ਨੇ, ਉਹਨਾਂ 'ਚ ਦੂਜੀ ਜਾਤੀ ਦੂਰੀ ਨਹੀਂ ਹੈ।
ਹੂੰ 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 ਬਿਲਕੁਲ।
ਜਾਤੀ ਦੂਰੀ ਨਹੀਂ ਤਾਂ ਫਿਰ ਉਹ ਮਿਲ ਗਿਲਣ 'ਚੋਂ ਫਿਰ ਅੱਗੇ ਰਾਹ ਵੀ ਨਿਕਲ ਸਕਦੇ ਆ।
ਹੂੰ ਹੂੰ ਹੂੰ
ਇੱਕ ਤਾਂ ਇਹ ਇਸ਼ਾਰਾ ਜਿਹੜਾ ਹੈ ਨਾ ਇਹ ਉੱਥੋਂ ਮਿਲਦਾ।
ਹੂੰ ਹੂੰ
ਹਾਂ, ਪਰ ਇੱਕ ਗੱਲ ਹੈਗੀ ਹੈ ਇਹ 'ਚ ਕਿ ਤਿੰਨ ਚੋਟੀ ਦੇ ਨੇਤਾ ਨੇ ਬੀਜੇਪੀ ਦੇ,
ਹੂੰ ਜੀ,
ਪੀਐਮ ਮੋਦੀ, ਜੇਪੀ ਨੱਡਾ ਪ੍ਰੈਜ਼ੀਡੈਂਟ ਤੇ ਅਮਿਤ ਸ਼ਾਹ, ਪਰ ਤਿੰਨਾਂ ਚੋਂ ਕੋਈ ਨਾ ਦਾ ਦਿੱਲੀ ਤੇ ਨਾ ਇੱਥੇ ਸੀ।
ਹੂੰ ਹੂੰ ਦਿੱਲੀ ਨਾ। ਹੂੰ
ਹੁਣ ਇਹ ਨਹੀਂ ਆਪਾਂ ਨੂੰ ਪਤਾ ਵੀ ਉਹਨਾਂ ਨੇ ਸੱਦਾ ਦਿੱਤਾ ਜਾਂ ਕਿਵੇਂ ਦਿੱਤਾ ਜਾਂ ਕੀ ਸੀ ਕਾਰਨ ਕੀ ਸੀ, ਜਾਂ ਜਾਂ ਉਹ ਇਹਨਾਂ ਕੋਲ ਉਹ ਉਹਨਾਂ ਨੇ ਵਧਾਈਆਂ ਕਿਵੇਂ ਦਿੱਤੀਆਂ ਜਾਂ ਕੀ, ਕਿਉਂਕਿ ਬਾਰਾਂ ਤਰੀਕ ਦਾ ਮੋਦੀ ਤਾਂ ਉੱਥੇ ਸੀਗੇ, ਯੂ ਐਸ ਏ ਸੀ, ਤੇ ਹੁਣ ਤਾਂ ਆ ਗਏ ਸੀ ਵਾਪਸ ਉਹ, ਤੇ ਇੱਥੇ ਵੀ ਕੋਈ ਉਹਨਾਂ ਦਾ ਸੀ।
ਹੂੰ ਹੂੰ ਉਹ ਨਹੀਂ ਆ ਸਕੇ। ਹੂੰ ਹੂੰ
ਸੋ ਤਿੰਨ ਚੋਟੀ ਦੇ ਨੇਤਾ ਵੀ ਵਾਈਸ ਪ੍ਰੈਜ਼ੀਡੈਂਟ ਆਏ, ਬਾਕੀ ਕਾਫੀ ਸੀਨੀਅਰ ਨੇਤਾ ਆਏ, ਪਰ ਪੰਜਾਬ ਦੀ ਲੀਡਰਸ਼ਿਪ ਆਈ।
ਹੂੰ
ਪਰ ਜਿਹੜੇ ਟੌਪ ਲੀਡਰਸ਼ਿਪ ਆ ਉਹਨਾਂ ਦੀ, ਜਿਹੜੇ ਜਿਨ੍ਹਾਂ ਦੇ ਹੱਥ 'ਚ ਫੈਸਲਾ ਕਿਉਂਕਿ ਡਿਸਾਈਡ ਤਾਂ ਉਹੀ ਕਰਦੇ ਨਾ ਉਹ ਨਹੀਂ ਇਹਦੇ 'ਚ ਸ਼ਾਮਲ ਹੋਏ।
ਹੂੰ ਬਿਲਕੁਲ ਉਹੀ ਕਰਨਗੇ। ਜੀ ਜੀ। ਹੂੰ ਹੂੰ
ਉਹ ਵੀ ਆਪਣੇ ਆਪ 'ਚ ਇੱਕ ਹੋਇਆ ਕਿ ਵੀ ਬਾਕੀ ਆ ਗਏ ਨੇ, ਉਹ ਨਹੀਂ ਆਏ।
ਹੂੰ
ਹੁਣ ਉਹ ਕਿਉਂ ਨਹੀਂ ਆਏ, ਕੀ ਕਾਰਨ ਹੈ, ਕਿਸ ਤਰ੍ਹਾਂ ਸੱਦਾ ਦਿੱਤਾ ਗਿਆ ਜਾਂ ਟਾਈਮ ਦੀ ਐਡਜਸਟਮੈਂਟ ਨਹੀਂ ਹੋਈ, ਕੀ ਹੋਇਆ, ਇਹ ਇਹ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ
ਪਰ ਉਹ ਗੱਲ ਇੱਕ ਹੈਗੀ ਹੈ ਨੋਟੇਬਲ ਕਿ ਦੇਖੋ ਪੀਐਮ ਸੁਨੀਲ ਜਾਖੜ ਦੀ ਜਿਹੜੀ ਰਿਸੈਪਸ਼ਨ ਸੀ, ਉਹਦੇ ਭਰਾ ਦੇ ਦੀ
ਹੂੰ ਹੂੰ ਬੇਟੇ ਦੀ। ਹੂੰ ਹੂੰ
ਸੀਗੀ ਬੇਟੇ ਦੀ, ਹਾਂ, ਉਹ ਆਇਆ ਉੱਥੇ ਆਏ ਸੀਗੇ, ਪੀਐਮ ਖੁਦ ਆਏ ਸੀ।
ਹੂੰ ਹੂੰ
ਸੋ ਇਸ ਕਰਕੇ ਉਹ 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 ਸਵਾਲ ਵੀ ਨਾਲ ਖੜਾ ਵੀ ਇਹਦਾ ਮਤਲਬ ਉੱਪਰਲੇ ਲੈਵਲ ਤੇ ਕੋਈ ਇਕੁਏਸ਼ਨ ਜਾਂ ਕੋਈ ਉਸ ਤਰ੍ਹਾਂ ਦੇ ਇੰਨੇ ਰਿਲੇਸ਼ਨ ਜਿਹੜੇ ਆ ਉਹ ਬੈਟਰ ਨਹੀਂ ਹੋਏ ਕਿ ਤੁਸੀਂ ਵੀ ਉਹ ਸ਼ਾਮਲ ਹੋ ਜਾਣ, ਇਹ ਇਹ ਵੀ ਹੋ ਸਕਦਾ ਜੀ।
ਹੂੰ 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 ਅੱਛਾ ਬੱਲੀ ਸਾਹਿਬ, ਉੱਥੇ ਜਿਵੇਂ ਤੁਸੀਂ ਦੱਸਿਆ ਕਿ ਜੋ ਕੁਛ ਵੀ ਸੀਗਾ, ਹੋਰ ਕੋਈ ਇਸ ਤਰ੍ਹਾਂ ਦੇ ਕੋਈ ਦ੍ਰਿਸ਼ ਹੋਣ ਜਾਂ ਕੋਈ ਇਹੋ ਜਿਹੀ ਚੀਜ਼ ਤੁਸੀਂ ਦੇਖੀ ਹੋਵੇ ਅੱਜ ਦੇ ਸਮਾਗਮ ਦੇ ਵਿੱਚ ਜਿਹੜੀ ਬੜੀ ਹੈਰਾਨ ਕਰਨ ਵਾਲੀ ਹੋਵੇ, ਜਿਹੜੀ ਅਨਐਕਸਪੈਕਟਡ ਹੋਵੇ, ਕੋਈ ਇਸ ਤਰ੍ਹਾਂ ਦਾ?
ਦੇਖੋ, ਇਸ ਤਰ੍ਹਾਂ ਤਾਂ ਕੋਈ ਮਤਲਬ ਬਹੁਤ ਵੱਡਾ ਪੰਡਾਲ ਸੀ,
ਹੂੰ
ਸੁਖਜੀਤ ਫਾਰਮ ਹੈਗਾ ਉੱਥੇ, ਉੱਥੇ ਵੱਡਾ ਪੰਡਾਲ ਸੀ ਤੇ ਉਹਦੇ 'ਚ ਸਟੇਜ ਤੇ ਵੀ ਜਦੋਂ ਤੱਕ ਅਸੀਂ ਰਹੇ, ਹੋ ਸਕਦਾ ਬਾਅਦ 'ਚ ਕੋਈ ਨਾਚ ਗਾਣਾ ਜਾਂ ਹੋਇਆ ਹੋਵੇ ਜਾਂ ਕੋਈ ਸੈਲੀਬ੍ਰੇਸ਼ਨ ਹੈ ਇਸ ਫਾਰਮ 'ਚ।
ਹੂੰ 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 ਹੂੰ
ਜਦੋਂ ਅਸੀਂ ਗਏ ਇੱਥੇ ਇੱਕ ਅਮਰਤ ਕੌਰ ਹੈਗੀ ਗਾਇਕ, ਬੜੀ ਅੱਛੀ ਸਾਫ ਸੁਥਰੀ ਗਾਇਕੀ ਵਾਲੀ, ਉਹ ਲਾਈ ਹੋਈ ਸੀਗੀ ਉਹਨਾਂ ਨੇ ਤੇ ਖਾਣੇ ਦਾ ਬੜਾ ਵੱਡਾ ਇੰਤਜ਼ਾਮ ਸੀ, ਖਾਣੇ ਦਾ ਤਾਂ ਹੋਣਾ ਹੀ ਹੋਣਾ ਸੀ।
ਹਾਂ ਹੂੰ ਹੂੰ ਹੂੰ
ਤੇ ਇਹ ਵੀ ਹੈ ਕਿ ਵੈਜੀਟੇਰੀਅਨ ਖਾਣਾ ਸੀ, ਹਾਂ, ਉਹ ਮਤਲਬ ਸ਼ਾਕਾਹਾਰੀ ਸਾਰਾ ਖਾਣਾ ਸੀਗਾ ਤੇ ਦੂਸਰਾ ਨਹੀਂ, ਨਾਨ ਵੈਜ ਖਾਣਾ ਨਹੀਂ ਸੀਗਾ ਬਿਲਕੁਲ ਵੀ, ਉਹ ਸਾਰਾ ਸ਼ਾਕਾਹਾਰੀ ਖਾਣਾ ਸੀ।
ਅੱਛਾ। ਹੂੰ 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 ਹੂੰ
ਇਹ ਵੀ ਇੱਕ ਨੋਟੇਬਲ। ਵੈਸੇ ਮੈਨੂੰ ਮੈਨੂੰ ਜਾਣਕਾਰੀ ਹੈ ਪਹਿਲਾਂ ਤਾਂ, ਹੁਣ ਤਾਂ ਮੈਂ ਬੜੇ ਵਾਰੀ ਪਤਾ ਨਹੀਂ ਮੈਨੂੰ, ਪਰ ਸੁਖਬੀਰ ਬਾਦਲ ਵੀ ਬੜੀ ਦੇਰ ਤੋਂ ਬੜੀ ਦੇਰ ਤੋਂ ਸ਼ਾਕਾਹਾਰੀ ਨੇ ਉਹ, ਮੇਰੀ ਜਾਣਕਾਰੀ ਮੁਤਾਬਕ।
ਹੂੰ ਹੂੰ ਠੀਕ ਹੈ।
ਪਹਿਲਾਂ ਤਾਂ ਮੈਂ ਦੇਖਦਾ ਵੀ ਰਿਹਾ, ਪਰ ਹੁਣ ਬਹੁਤਾ ਮੇਲ ਜੋਲ ਨਹੀਂ ਹੋਇਆ ਕਦੇ, ਪਰ ਉਹ ਵੀ ਆਪ ਵੀ ਖੁਦ ਵੀ ਸ਼ਾਕਾਹਾਰੀ ਹੈਗੇ ਉਹ ਜੀ।
ਹੂੰ ਹੂੰ ਹੂੰ
ਤੇ ਸਾਰਾ ਭੋਜਨ ਤੇ ਸਨੈਕਸ ਸਾਰਾ ਉਹ ਸ਼ਾਕਾਹਾਰੀ ਸੀਗਾ।
ਹੂੰ
ਤੇ ਅਕਾਲੀ ਲੀਡਰਸ਼ਿਪ ਦਿੱਲੀ ਤੋਂ ਵੀ ਸੀਗੇ, ਦਿੱਲੀ ਦੇ ਜਿਹੜੇ ਐਸ ਜੀ ਪੀ ਸੀ ਦੇ ਵੀ ਸੀਗੇ ਤੇ ਪਲੱਸ ਕੈਨੇਡਾ ਤੋਂ ਵੀ ਆਏ ਸੀਗੇ, ਆਰਟਿਸਟ ਵੀ ਸੀਗੇ, ਬੱਬੂ ਮਾਨ ਸੀ, ਆਹ ਹੋਰ ਵੀ ਸੀ, ਸਤਿੰਦਰ ਸੱਤੀ ਵੀ ਸੀਗੇ, ਆਰਟਿਸਟ ਵੀ ਆਏ ਸੀ।
ਹੂੰ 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 ਹੂੰ
ਨਿਊਜ਼ ਨਿਊਜ਼ ਏਟੀਨ ਦੇ ਆਲ ਇੰਡੀਆ ਦੇ ਐਡੀਟਰ ਆਏ ਹੋਏ ਸੀਗੇ, ਰਾਹੁਲ, ਉਹ ਖੁਦ ਆਏ ਸੀਗੇ।
ਹੂੰ
ਜਿਹੜੇ ਦਿੱਲੀ ਦੇ ਐਡੀਟਰ ਨੇ ਜੋਤੀ ਤ੍ਰਿਣ, ਉਹ ਵੀ ਸੀਗੇ, ਰਮੇਸ਼ ਵਿਨਾਇਕ ਸੀ। ਮਤਲਬ ਇਸ ਤਰ੍ਹਾਂ ਦੇ ਜਿਹੜਾ ਮੀਡੀਆ ਦੇ ਵੀ ਕਾਫੀ ਸੀਨੀਅਰ ਲੋਕ ਆਏ ਹੋਏ ਸੀਗੇ ਉੱਥੇ। ਤੇ ਧਾਰਮਿਕ ਖੇਤਰ ਦੇ ਜਿਵੇਂ ਮੈਂ ਦੱਸ ਚੁੱਕਿਆ ਵੀ ਬਾਬਾ ਗੁਰਿੰਦਰ ਸਿੰਘ, ਉਹ ਲਗਭਗ ਕਾਫੀ ਲੰਬਾ ਸਮਾਂ ਰਹੇ ਉੱਥੇ, ਉਹ ਵੀ ਆਏ ਸੀਗੇ।
ਹੂੰ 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 ਹੂੰ।
ਤੇ ਸੁਖਾਵਾਂ ਸੀ ਕਾਫੀ, ਬਾਕੀ ਤਾਂ ਭੀੜ ਭੜੱਕਾ ਤਾਂ ਹੁੰਦਾ ਹੀ ਹੈ ਉੱਥੇ ਜਦੋਂ ਹੁੰਦਾ ਇਸ ਤਰ੍ਹਾਂ ਦਾ।
ਹੂੰ ਹੂੰ
ਤੇ ਪਰ ਇਹ ਜਿਹੜੀ ਗੱਲ, ਜਦੋਂ ਮੈਸੇਜ ਜਾਂ ਇਹ ਕਹ ਲਓ ਕਿ ਇਸ਼ਾਰਾ, ਇਹ ਵੈਸੇ ਤਾਂ ਮੈਂ ਸਮਝਦਾ ਵੀ ਕਾਂਗਰਸ ਦੀ ਵੀ ਲੀਡਰਸ਼ਿਪ ਦੇ ਆਏ ਸੀ, ਕਾਂਗਰਸ ਦੇ ਵੀ ਹਾਂ ਨੋਟੇਬਲ ਸੀਗੇ, ਪਰ ਪਰ ਬੀਜੇਪੀ ਦੀ ਉੱਥੇ ਪ੍ਰੈਜ਼ੈਂਸ, ਇੱਥੇ ਵੀ ਪ੍ਰੈਜ਼ੈਂਸ, ਕਿਉਂਕਿ ਜੇ ਕੋਈ ਗੱਲ ਚੱਲਦੀ ਹੈ ਕਾਂਗਰਸ ਨਾਲ ਤਾਂ ਅਲਾਇੰਸ ਅਕਾਲੀ ਦਲ ਦੀ ਹੋਣੀ ਨਹੀਂ, ਨਾ ਬੀਜੇਪੀ ਦੀ ਹੋਣੀ ਹੈ।
ਹੂੰ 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 ਨੋਟੇਬਲ ਪ੍ਰੈਜ਼ੈਂਸ ਸੀ। ਹੂੰ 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 ਹੂੰ
ਜੇ ਕੋਈ ਦੋ ਹਜ਼ਾਰ ਸਤਾਈ ਦੀ ਵਾਸਤੇ ਨਹੀਂ। ਹਾਂ, ਹਾਲਾਂਕਿ ਸੁਖਬੀਰ ਬਾਦਲ ਦੀ ਅੱਜ ਦੀ ਜਿਹੜੀ ਦਾ ਇਹ ਕਹ ਲਓ ਕਿ ਉਹਨਾਂ ਦੀ ਨਾਲ ਜੁੜਿਆ ਹੋਇਆ ਧੜਾ ਜਿਹੜਾ ਹੈਗਾ ਅਕਾਲੀ ਦਲ ਦਾ ਜਾਂ ਅਕਾਲੀ ਦਲ ਹੈਗਾ, ਉਹ ਇਸ ਵੇਲੇ ਸੰਕਟ 'ਚ ਹੈ ਪੂਰੀ ਤਰ੍ਹਾਂ।
ਹੂੰ ਹੂੰ ਬਿਲਕੁਲ। ਹੂੰ
ਤੇ ਦੂਜੇ ਪਾਸੇ ਇਹ ਵੀ ਦੋਸ਼ ਲੱਗ ਰਹੇ ਨੇ, ਕੁਝ ਕਨਸੋਆਂ ਵੀ ਇਹੋ ਜਿਹੀਆਂ ਹੈਗੀਆਂ ਵੀ ਦੂਜੇ ਪਾਸੇ ਨੂੰ ਥਾਪੀ ਦਿੱਤੀ ਜਾ ਰਹੀ ਹੈ ਬੀਜੇਪੀ ਦੀ ਇੱਕ ਲੀਡਰ ਕਿਸੇ ਵੱਲੋਂ, ਲੀਡਰਸ਼ਿਪ ਵੱਲੋਂ ਜਾਂ ਕਿਸੇ ਵੱਲੋਂ।
ਹੂੰ
ਇੱਥੋਂ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਵੀ ਇਹ ਦੋਸ਼ ਹੈ ਵੀ ਉਹਨਾਂ ਦਾ ਵੀ ਉਸ ਨੂੰ ਵੀ ਥਾਪੀ ਦੇ ਰਹੇ ਨੇ, ਜਦੋਂ ਦੂਜੇ ਧੜਿਆਂ ਨੂੰ ਵੀ ਥਾਪੀ ਦਿੱਤੀ ਜਾ ਰਹੀ, ਇਹੋ ਜਿਹੇ ਹੁੰਦੇ।
ਹੂੰ
ਦੇਖੋ ਹੁਣ ਜਿਹੜਾ ਬਾਗੀ ਅਕਾਲੀ ਧੜਾ ਹੈਗਾ, ਜਿਹਦੇ 'ਚ ਹੁਣ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਹੈ, ਜਿਵੇਂ ਉਹਨਾਂ ਦਾ ਕਿੰਨਾ ਲੰਮਾ ਸਮਾਂ ਸੰਬੰਧ ਰਿਹਾ ਪਰ ਉਹ ਨਹੀਂ ਦਿਸਿਆ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਨਹੀਂ ਹੈ
ਤੇ ਚੰਦੂ ਮਾਜਰਾ ਜਾਂ ਦੂਸਰੇ ਹੋਰ ਜਿਹੜੇ ਨੇਤਾ ਸੀਗੇ ਇਹਨਾਂ ਦੇ, ਮਲੂਕਾ ਵੀ ਨਹੀਂ ਮੈਂ ਤਾਂ ਦਿਸਿਆ।
ਲੋਕਾਂ। ਹੂੰ ਹੂੰ
ਹੁਣ ਪਤਾ ਨਹੀਂ ਹੋ ਸਕਦਾ ਵੀ ਮੈਂ ਹੁਣ ਕਹਿ ਨਹੀਂ ਸਕਦਾ, ਪਰ ਮੇਰੇ ਨਜ਼ਰ ਨਹੀਂ ਆਇਆ, ਕਿਉਂਕਿ ਮਲੂਕੇ ਨਾਲ ਤਾਂ ਵੈਸੇ ਸੁਖਬੀਰ ਬਾਦਲ ਦੇ ਸੰਬੰਧ ਵੀ ਠੀਕ ਹੈ, ਮੈਂ ਹੋ ਸਕਦਾ ਵੀ ਮੈਂ ਮਤਲਬ ਮੈਨੂੰ ਨੋਟਿਸ ਨਹੀਂ ਹੈ, ਮੇ ਵੀ ਆਏ ਹੋਣ ਜਾਣੇ, ਕਿਉਂਕਿ ਉਹ ਬਾਗੀਆਂ ਨਾਲੋਂ ਵੀ ਵੱਖਰਾਪਣ ਰੱਖ ਰਹੇ ਨੇ ਆਪਣੇ ਆਪ ਨੂੰ, ਉਹ ਵੀ ਉਹ ਇਹ ਵੀ ਹੈ ਵੀ ਉਹ ਇੱਧਰ ਵੀ ਰੱਖ ਰਹੇ ਨੇ।
ਹੂੰ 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 ਹੂੰ
ਤੇ ਸੁਖਬੀਰ ਬਾਦਲ ਬਾਰੇ ਉਹ ਬਹੁਤਾ ਕੋਈ ਕੁੜੱਤਣ ਬਾਰੇ ਬੋਲਦੇ ਵੀ ਨਹੀਂ।
ਹੂੰ ਹੂੰ
ਸੋ ਸੋ ਇਹ ਵਿਆਹ ਦੀਆਂ ਜਿਹੜੀਆਂ ਸਮਾਗਮ ਹੈਗੇ ਨੇ, ਹੈਗਾ ਸੀ ਸੁਖਬੀਰ ਬਾਦਲ ਦਾ, ਇਹ ਇੱਕ ਅਚੇਤ ਰੂਪ ਚ ਜਾਂ ਇੱਕ ਅਨਅਨਾਉਂਸਡ ਇੱਕ ਮੈਸੇਜ ਦੇ ਗਿਆ ਕਿ ਬੀਜੇਪੀ ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਇਹ ਸੁਖਬੀਰ ਬਾਦਲ ਦੀ ਅਗਵਾਈ ਹੇਠਲੀ ਜਸਪ੍ਰੀਤ ਸਿੰਘ, ਉਹਨਾਂ ਨਾਲ ਉਹਨਾਂ ਦੇ ਕਾਰਡੀਅਲ ਸੰਬੰਧ ਨੇ, ਮਤਲਬ ਸੁਖਾਵੇਂ ਸੰਬੰਧ ਨੇ, ਜਿਹੜੇ ਜੇ ਸਿਆਸੀ ਪਾਸੇ ਵਧਣਾ ਹੋਵੇ ਉਹਨਾਂ ਨੇ ਤਾਂ ਇਹ ਇੱਕ ਪੜਾ, ਮਤਲਬ ਇਹ ਕਹ ਲਓ ਕਿ ਪੌੜੀ ਦਾ ਡੰਡਾ ਬਣ ਬਣਦੇ ਨੇ ਇਹ ਸੰਬੰਧ।
ਹੂੰ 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 ਬਿਲਕੁਲ।
ਤੇ ਇਸ ਕਰਕੇ ਇਸ ਨੂੰ ਮੇਰੀ ਤਿਰਛੀ ਨਜ਼ਰ ਤਾਂ ਇਹ ਕਹਿੰਦੀ ਹੈ ਵੀ ਇਹ ਕਿਸੇ ਵੇਲੇ ਵੀ ਉਹਨਾਂ ਨੂੰ ਆਸਾਨ ਹੋਏਗਾ ਮੁੜ ਕੇ ਉਧਰ ਨੂੰ ਤੁਰਨਾ।
ਹੂੰ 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 ਹੂੰ
ਹਾਲਾਂਕਿ ਅਕਾਲੀ ਦਲ ਦਾ ਕੀ ਬਣੇਗਾ, ਜੇ ਅਕਾਲੀ ਦਲ ਦਾ ਕਿਵੇਂ ਮੈਂਬਰਸ਼ਿਪ ਹੋਈ, ਕੀ ਹੋਏਗਾ, ਕੌਣ ਪ੍ਰਧਾਨ ਹੋਏਗਾ, ਚੁਣਿਆ ਜਾਏਗਾ, ਫਿਰ ਉਹ ਤੋਂ ਜਥੇਦਾਰ ਨਾਲ ਵੀ ਟਕਰਾਅ ਹੋਇਆ ਹੋਇਆ ਗਿਆਨੀ ਹਰਪ੍ਰੀਤ ਸਿੰਘ, ਕੋਈ ਬਹੁਤ ਘਚੋਲਾ ਪਿਆ ਹੋਇਆ, ਕੋਈ ਨਿਤਾਰਾ ਨਹੀਂ ਹੈ।
ਹੂੰ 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 ਬਿਲਕੁਲ ਬਿਲਕੁਲ।
ਹਾਂ, ਪਰ ਸੁਖਬੀਰ ਬਾਦਲ ਦੀ ਅਗਵਾਈ ਹੇਠਲੇ ਧੜੇ ਨਾਲ ਰਿਲੇਸ਼ਨ ਜਿਹੜੇ ਆ ਉਹਨਾਂ ਦੇ ਸੁਖਾਵੇਂ ਨੇ, ਇਹ ਆਪਣੇ ਆਪ 'ਚ ਇੱਕ ਮੀਨਿੰਗਫੁਲ ਹੈ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਸਾਡੇ ਰੀਜਨ ਦੀ ਤੇ ਪੰਜਾਬ ਦੀ ਸਿਆਸਤ ਵਾਸਤੇ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।